ਜਿਹੜੇ ਸ਼ਨੀ ਮਹਾਰਾਜ ਨੇ, ਉਹ ਨਿਆਂ ਦੇ ਦੇਵਤਾ ਨੇ ਜੀ। ਆਪਾਂ ਜਿਹੜੇ ਵੀ ਕਰਮ ਕਰਦੇ ਹਾਂ, ਚੰਗੇ ਬੁਰੇ, ਉਹਨਾਂ ਦਾ ਫਲ ਆਪਾਂ ਨੂੰ ਸ਼ਨੀ ਮਹਾਰਾਜ ਦਿੰਦੇ ਆ ਤੇ ਆਪਾਂ ਨੂੰ ਕਰਮ ਚੰਗੇ ਕਰਨੇ ਚਾਹੀਦੇ ਨੇ। ਮੇਨਲੀ ਸ਼ਨੀਵਾਰ ਵਾਲੇ ਅੱਜ ਦੇ ਦਿਨ ਤੁਸੀਂ ਤੇਲ ਵਗੈਰਾ ਚੜ੍ਹਾ ਸਕਦੇ ਹੋ, ਕਾਲੇ ਮਾਂਹ ਵਗੈਰਾ, ਕੁੱਤਿਆਂ ਦੀ ਸੇਵਾ ਕਰ ਸਕਦੇ ਹੋ। ਇਹ ਸ਼ਨੀਗਾਉਂ ਦਾ ਇਤਿਹਾਸ ਵਾ ਜੀ, ਨਦੀ ਦਾ ਕਿਨਾਰਾ, ਸ਼ਾਂਤ ਵਾਤਾਵਰਣ ਹੈ ਤੇ ਇਹ 2005 ਚ ਸ਼ੁਰੂ ਹੋਇਆ ਸੀਗਾ ਜੀ। ਸ਼ਨੀਗਾਉਂ ਦੇ ਵਿੱਚ ਸ਼ਨੀ ਮਹਾਰਾਜ ਨੇ ਜੀ, ਕਾਲ ਭੈਰੋ ਜੀ ਹੈ ਤੇ ਹਨੂੰਮਾਨ ਜੀ ਹੈ ਜੀ। ਤੇ ਬਾਕੀ ਗਊਸ਼ਾਲਾ ਹੈਗੀ ਹੈ ਜੀ ਨਾਲ, ਤੇ ਹਰ ਸ਼ਨੀਵਾਰ ਲੰਗਰ ਚੱਲਦਾ ਆਪਣਾ 12 ਤੋਂ 3। ਨਮਸਕਾਰ ਜੀ, ਜੈ ਸ਼ਨੀਦੇਵ ਜੀ।
ਅੱਜ ਸ਼ਨੀ ਮੱਸਿਆ ਹੈਗੀ ਹੈ ਤੇ ਸ਼ਨੀਗਾਉਂ ਦੇ ਵਿੱਚ ਕੀ ਖਾਸ?
ਜਿਹੜੀ ਅਮਾਵਸਿਆ ਜੀ, ਉਹ ਹਰ ਮਹੀਨੇ 'ਚ ਇੱਕ ਵਾਰ ਆਉਂਦੀ ਹੈ, ਬਟ ਅਗਰ ਸ਼ਨੀਵਾਰ ਪੈ ਜਾਵੇ ਤਾਂ ਉਹ ਸ਼ਨੀ ਅਮਾਵਸਿਆ ਹੋ ਜਾਂਦਾ। ਇਹ ਦਿਨ ਬੜਾ ਖਾਸ ਹੋ ਜਾਂਦਾ ਕਿਉਂਕਿ ਸ਼ਨੀ ਮਹਾਰਾਜ ਇਸ ਦਿਨ ਬਹੁਤ ਜ਼ਿਆਦਾ ਬਲਵਾਨ ਹੋ ਜਾਂਦੇ ਨੇ ਤੇ ਬੰਦਾ ਜੋ ਵੀ ਮੰਗਦਾ, ਮਨੋਕਾਮਨਾ ਪੂਰੀ
ਸੋ ਅੱਜ ਦੇ ਦਿਨ ਕਿਸ ਤਰੀਕੇ ਦੇ ਨਾਲ ਭਗਵਾਨ ਸ਼ਨੀ ਦੇਵ ਜੀ ਨੂੰ ਪ੍ਰਸੰਨ ਕਰਨਾ ਚਾਹੀਦਾ?
ਨਾਰਮਲੀ ਜਿਹੜੀ ਸ਼ਨੀ ਮਹਾਰਾਜ ਨੇ, ਉਹ ਨਿਆਂ ਦੇ ਦੇਵਤਾ ਨੇ ਜੀ। ਆਪਾਂ ਜਿਹੜੇ ਵੀ ਕਰਮ ਕਰਦੇ ਹਾਂ, ਚੰਗੇ ਬੁਰੇ, ਉਹਨਾਂ ਦਾ ਫਲ ਆਪਾਂ ਨੂੰ ਸ਼ਨੀ ਮਹਾਰਾਜ ਦਿੰਦੇ ਆ ਤੇ ਆਪਾਂ ਨੂੰ ਕਰਮ ਚੰਗੇ ਕਰਨੇ ਚਾਹੀਦੇ ਨੇ। ਮੇਨਲੀ ਸ਼ਨੀਵਾਰ ਵਾਲੇ ਅੱਜ ਦੇ ਦਿਨ ਤੁਸੀਂ ਤੇਲ ਵਗੈਰਾ ਚੜ੍ਹਾ ਸਕਦੇ ਹੋ, ਕਾਲੇ ਮਾਂਹ ਵਗੈਰਾ, ਕੁੱਤਿਆਂ ਦੀ ਸੇਵਾ ਕਰ ਸਕਦੇ ਹੋ।
ਕਿੰਨਾ ਕੁ ਉਤਸ਼ਾਹ ਜਿਹੜਾ ਸ਼ਰਧਾਲੂਆਂ 'ਚ ਦੇਖਣ ਨੂੰ ਮਿਲ ਰਿਹਾ ਕਿ ਸ਼ਨੀਵਾਰ ਵਾਲੇ ਦਿਨ ਸ਼ਨੀ ਅਮਾਵਸਿਆ ਹੈ?
ਦੇਖੋ ਜੀ, ਸ਼ਨੀ ਰਸ਼ ਤਾਂ ਸ਼ਨੀਵਾਰ ਹਰ ਵੀ ਪੈਂਦਾ, ਪਰ ਜਦ ਅਮਾਵਸਿਆ ਹੁੰਦੀ ਹੈ ਤੇ ਫਿਰ ਦਿਨ ਵੱਡਾ ਹੋ ਜਾਂਦਾ, ਉਹਦੇ ਨਾਲ ਫਿਰ ਪੂਰੇ Punjab ਚੋਂ ਜਿਹੜਾ ਮਤਲਬ ਕਾਫੀ ਉਤਸ਼ਾਹ ਨਾਲ ਲੋਕੀ ਆਉਂਦੇ।
ਇਹ ਸ਼ਨੀਗਾਉਂ ਦਾ ਇਤਿਹਾਸ ਕੀ ਹੈ ਜੀ?
ਇਹ ਸ਼ਨੀਗਾਉਂ ਦਾ ਇਤਿਹਾਸ ਵਾ ਜੀ, ਨਦੀ ਦਾ ਕਿਨਾਰਾ, ਸ਼ਾਂਤ ਵਾਤਾਵਰਣ ਹੈ ਤੇ ਇਹ 2005 ਚ ਸ਼ੁਰੂ ਹੋਇਆ ਸੀਗਾ ਜੀ। ਤੇ ਬਸ।
ਕਿਹੜੇ ਕਿਹੜੇ ਭਗਵਾਨ ਵਿਰਾਜਮਾਨ ਨੇ ਅੱਜ ਸ਼ਨੀਗਾਉਂ ਦੇ ਵਿੱਚ?
ਸ਼ਨੀਗਾਉਂ ਦੇ ਵਿੱਚ ਸ਼ਨੀ ਮਹਾਰਾਜ ਨੇ ਜੀ, ਕਾਲ ਭੈਰੋ ਜੀ ਹੈ ਤੇ ਹਨੂੰਮਾਨ ਜੀ ਹੈ ਜੀ। ਤੇ ਬਾਕੀ ਗਊਸ਼ਾਲਾ ਹੈਗੀ ਹੈ ਜੀ ਨਾਲ, ਤੇ ਹਰ ਸ਼ਨੀਵਾਰ ਲੰਗਰ ਚੱਲਦਾ ਆਪਣਾ 12 ਤੋਂ 3। ਨਮਸਕਾਰ ਜੀ, ਜੈ ਸ਼ਨੀਦੇਵ ਜੀ।
ਅੱਜ ਸ਼ਨੀ ਮੱਸਿਆ ਹੈਗੀ ਹੈ ਤੇ ਸ਼ਨੀਗਾਉਂ ਦੇ ਵਿੱਚ ਕੀ ਖਾਸ?
ਜਿਹੜੀ ਅਮਾਵਸਿਆ ਜੀ, ਉਹ ਹਰ ਮਹੀਨੇ 'ਚ ਇੱਕ ਵਾਰ ਆਉਂਦੀ ਹੈ, ਬਟ ਅਗਰ ਸ਼ਨੀਵਾਰ ਪੈ ਜਾਵੇ ਤਾਂ ਉਹ ਸ਼ਨੀ ਅਮਾਵਸਿਆ ਹੋ ਜਾਂਦਾ। ਇਹ ਦਿਨ ਬੜਾ ਖਾਸ ਹੋ ਜਾਂਦਾ ਕਿਉਂਕਿ ਸ਼ਨੀ ਮਹਾਰਾਜ ਇਸ ਦਿਨ ਬਹੁਤ ਜ਼ਿਆਦਾ ਬਲਵਾਨ ਹੋ ਜਾਂਦੇ ਨੇ ਤੇ ਬੰਦਾ ਜੋ ਵੀ ਮੰਗਦਾ, ਮਨੋਕਾਮਨਾ ਪੂਰੀ
ਸੋ ਅੱਜ ਦੇ ਦਿਨ ਕਿਸ ਤਰੀਕੇ ਦੇ ਨਾਲ ਭਗਵਾਨ ਸ਼ਨੀ ਦੇਵ ਜੀ ਨੂੰ ਪ੍ਰਸੰਨ ਕਰਨਾ ਚਾਹੀਦਾ?
ਨਾਰਮਲੀ ਜਿਹੜੀ ਸ਼ਨੀ ਮਹਾਰਾਜ ਨੇ, ਉਹ ਨਿਆਂ ਦੇ ਦੇਵਤਾ ਨੇ ਜੀ। ਆਪਾਂ ਜਿਹੜੇ ਵੀ ਕਰਮ ਕਰਦੇ ਹਾਂ, ਚੰਗੇ ਬੁਰੇ, ਉਹਨਾਂ ਦਾ ਫਲ ਆਪਾਂ ਨੂੰ ਸ਼ਨੀ ਮਹਾਰਾਜ ਦਿੰਦੇ ਆ ਤੇ ਆਪਾਂ ਨੂੰ ਕਰਮ ਚੰਗੇ ਕਰਨੇ ਚਾਹੀਦੇ ਨੇ। ਮੇਨਲੀ ਸ਼ਨੀਵਾਰ ਵਾਲੇ ਅੱਜ ਦੇ ਦਿਨ ਤੁਸੀਂ ਤੇਲ ਵਗੈਰਾ ਚੜ੍ਹਾ ਸਕਦੇ ਹੋ, ਕਾਲੇ ਮਾਂਹ ਵਗੈਰਾ, ਕੁੱਤਿਆਂ ਦੀ ਸੇਵਾ ਕਰ ਸਕਦੇ ਹੋ।
ਮੇਨ
ਕਿੰਨਾ ਕੁ ਉਤਸ਼ਾਹ ਜਿਹੜਾ ਸ਼ਰਧਾਲੂਆਂ 'ਚ ਦੇਖਣ ਨੂੰ ਮਿਲ ਰਿਹਾ ਕਿ ਸ਼ਨੀਵਾਰ ਅਦਰ ਸ਼ਨੀ ਅਮਾਵਸਿਆ ਹੈ?
ਦੇਖੋ ਜੀ, ਸ਼ਨੀ ਰਸ਼ ਤਾਂ ਸ਼ਨੀਵਾਰ ਹਰ ਵੀ ਪੈਂਦਾ, ਪਰ ਜਦ ਅਮਾਵਸਿਆ ਹੁੰਦੀ ਹੈ ਤੇ ਫਿਰ ਦਿਨ ਵੱਡਾ ਹੋ ਜਾਂਦਾ, ਉਹਦੇ ਨਾਲ ਫਿਰ ਪੂਰੇ ਪੰਜਾਬ ਚੋਂ ਜਿਹੜਾ ਮਤਲਬ ਕਾਫੀ ਉਤਸ਼ਾਹ ਨਾਲ ਲੋਕੀ ਆਉਂਦੇ ਮੱਥਾ ਟੇਕਣ।
ਇਹ ਸ਼ਨੀ ਗਾਉਂ ਦਾ ਇਤਿਹਾਸ ਕੀ ਹੈ ਜੀ?
ਇਹ ਸ਼ਨੀਗਾਉਂ ਦਾ ਇਤਿਹਾਸ ਵਾ ਜੀ, ਨਦੀ ਦਾ ਕਿਨਾਰਾ, ਸ਼ਾਂਤ ਵਾਤਾਵਰਣ ਹੈ ਤੇ ਇਹ 2005 ਚ ਸ਼ੁਰੂ ਹੋਇਆ ਸੀਗਾ ਜੀ ਤੇ ਬਸ।
ਕਿਹੜੇ ਕਿਹੜੇ ਭਗਵਾਨ ਵਿਰਾਜਮਾਨ ਨੇ ਅੱਜ ਸ਼ਨੀ ਗਾਉਂ ਦੇ ਵਿੱਚ?
ਸ਼ਨੀਗਾਉਂ ਦੇ ਵਿੱਚ ਸ਼ਨੀ ਮਹਾਰਾਜ ਨੇ ਜੀ, ਕਾਲ ਭੈਰੋ ਜੀ ਹੈ ਤੇ ਹਨੂੰਮਾਨ ਜੀ ਹੈ ਜੀ, ਤੇ ਬਾਕੀ ਗਊਸ਼ਾਲਾ ਹੈਗੀ ਹੈ ਜੀ ਨਾਲ, ਤੇ ਹਰ ਸ਼ਨੀਵਾਰ ਲੰਗਰ ਚੱਲਦਾ ਆਪਣਾ 12 ਤੋਂ 3।